ਵਧੀਆ ਸਟੋਰੀ, ਨਿੱਤ ਨਵੀਆਂ ਸਟੋਰੀਆਂ ਪਾਉਂਦੇ, ਮਜ਼ਾ ਆ ਜਾਂਦਾ। ਹਾਂ, ਵੇਖੇ ਆ ਸਟੋਰੀ ਕਿੱਡੀ ਸੋਹਣੀ ਆ, ਨੂੰਹ ਸੱਸ ਦੀ ਗੱਲ ਈ।
ਮੰਮੀ, ਸਾਹ ਚੜ੍ਹਿਆ। ਕੱਪੜੇ ਲਾਹ ਕੇ ਸਾਰੇ ਨਾ ਉੱਥੇ ਕੋਠੇ ਧੁੱਪੇ ਹਜੇ ਰੱਖ ਆਈ ਆ। ਥੋੜੇ ਥੋੜੇ ਸਿੱਲੇ ਸੀ ਤੇ ਮੈਂ ਕਿਹਾ ਸੇਕ ਲੱਗ ਜੇ ਹੋਰ।
ਮੇਰੇ ਸੂਟ ਨਾ ਪ੍ਰੈਸ ਕਰਨੇ ਭੇਜ ਦੇਵੀਂ ਤੇ ਨਾਲੇ ਉਹਨੂੰ ਕਵੀਂ ਪ੍ਰੈਸ ਵਾਲੇ ਨੂੰ ਕਿ ਪਹੁੰਚੇ ਤੇ ਚੰਗੀ ਤਰ੍ਹਾਂ ਪ੍ਰੈਸ ਮਾਰਿਆ ਕਰ। ਮੇਰੀ ਗੱਲ ਸੁਣ, ਕਮੀਜ਼ਾਂ ਬਾਹਰੋਂ ਕਰਵਾ ਲਿਆ ਕਰ ਤੇ ਜਿਹੜੇ ਮੇਰੀ ਸਲਵਾਰਾਂ ਉਹ ਘਰ ਪ੍ਰੈਸ ਕਰ ਲਿਆ ਕਰ। ਤੂੰ ਵਾਹਵਾ ਪਹੁੰਚੇ ਘੁੱਟ ਕੇ ਪ੍ਰੈਸ ਮਾਰਦੀ ਆ।
ਹਾਏ ਮੰਮੀ, ਇੰਨਾ ਕੰਮ ਹੁੰਦਾ ਨਹੀਂ ਘਰੇ, ਕੀ ਕਰਾਂ? ਮੈਂ ਤਾਂ ਤਾਂ ਹੀ ਸੂਟ ਸਾਰੇ ਭੇਜ ਦਿੰਨੀ ਪ੍ਰੈਸ ਵਾਸਤੇ। ਮੰਮੀ ਜੀ, ਸਬਜ਼ੀ ਘਰੇ ਕੋਈ ਨਹੀਂ ਹੈਗੀ, ਬਾਜ਼ਾਰੋਂ ਸਬਜ਼ੀ ਭਾਜੀ ਲਿਆਉਣ ਵਾਲੀ ਆ। ਨਾਲੇ ਮੇਰਾ ਇਰਾਦਾ ਸੌਦਾ ਵੀ ਥੋੜਾ ਜਿਹਾ ਮੁੱਕਾ ਵਾ ਤੇ ਉਹ ਵੀ ਪੈਕ ਕਰਾ ਲਿਆਵਾਂ। ਮੈਂ ਨਾ ਸਬਜ਼ੀ ਭਾਜੀ ਜਿਹੜੀ ਪਈ ਸੀ ਸ਼ਿਮਲਾ ਮਿਰਚ ਦੀ, ਉਹ ਕੱਟ ਕੇ ਰੱਖਤੀ ਆ। ਤੇ ਤੁਸੀਂ ਗੰਢੇ ਗੁੰਡੇ ਸਭ ਕੱਟੇ ਆ, ਟਮਾਟਰ ਗੰਢਾ ਸਭ ਥਾਂ ਥਾਈ। ਤੇ ਤੁਸੀਂ ਬਸ ਤੜਕਾ ਲਾ ਦਿਓ, ਹੋਰ ਕੁਝ ਨਹੀਂ ਕਰਨਾ। ਬਾਕੀ ਸਾਰਾ ਕੰਮ ਮੈਂ ਕਰ ਲਿਆ ਵਾ। ਕੱਪੜੇ ਵੀ ਲਾਹ ਕੇ ਇਸੇ ਕਰਕੇ ਰੱਖ ਆਈ ਆ, ਸਫਾਈ ਵੀ ਕਰ ਲਈ, ਸਭ ਕੁਝ ਹੋਇਆ ਪਿਆ ਵਾ, ਸਿਰਫ ਇੱਕ ਸਬਜ਼ੀ ਨੂੰ ਤੜਕਾ ਲਾਉਣਾ ਵਾ।
ਕੌਣ ਲਾਏ ਤੜਕਾ? ਤੜਕਾ ਕੌਣ ਲਾਵੇ?
ਮੰਮੀ, ਤੁਹਾਨੂੰ ਕਹਿਣ ਡਈ ਆ।
ਇੱਥੇ ਹੋਰ ਤਾਂ ਨਹੀਂ ਕੋਈ ਹੈਗਾ, ਮੈਨੂੰ ਹੀ ਕਹਿਣ ਡਈ ਆ। ਤੇ ਮੈਂ ਨਹੀਂ ਤੜਕਾ ਲਾਣਾ, ਤੜਕਾ ਲਾ ਜਾ ਕੇ, ਤੜਕਾ ਲਾਣਾ ਮੇਰਾ ਕੰਮ ਨਹੀਂ ਹੈਗਾ। ਅਖੇ ਸਬਜ਼ੀ ਮੈਂ ਕੱਟਦੀ, ਤੜਕਾ ਲਾ ਦੋ।
ਮੰਮੀ, ਕੰਮ ਦੀ ਨਹੀਂ ਗੱਲ ਹੈਗੀ, ਥੋੜਾ ਜਿਹਾ ਧਿਆਨ ਕਰਿਆ ਕਰੋ। ਮੈਂ ਕਿਹੜਾ ਤੁਹਾਡੇ ਕੋਲ ਇੰਨਾ ਕੰਮ ਕਰਾਉਣ ਡਈ, ਮੈਂ ਸਿਰਫ ਸਬਜ਼ੀ ਨੂੰ ਤੜਕਾ ਲਾਉਣ ਲਈ ਕਿਹਾ ਵਾ, ਕਿਉਂਕਿ ਮੰਮੀ ਬਾਹਰ ਦਾ ਵੀ ਕੰਮ ਕਰਨਾ ਨਾ।
ਆਪਾਂ ਕੋਲ ਹੁੰਦਾ ਹੀ ਨਹੀਂ ਨਾ ਮੈਂ ਤੜਕਾ ਲਾਣਾ। ਮੇਰੀ ਗੱਲ ਸੁਣ, ਸਬਜ਼ੀ ਲੈ ਕੇ ਆਵੇਂ ਨਾ, ਤੜਕਾ ਲਾ ਜਾ ਤੇ ਗੈਸ ਘੱਟ ਕਰ ਜਾ, ਆ ਕੇ ਫਿਰ ਵੇਖ ਲਈਂ। ਚੱਲ ਜਾ, ਮੇਰੇ ਕੋਲ ਨਹੀਂ ਲੱਗਦਾ ਤੜਕਾ। ਆ ਮੈਨੂੰ ਸੀਰੀਅਲ ਵੇਖ ਲੈਣ ਦੇ। ਜਾ ਤੜਕਾ ਲਾ ਦੇ, ਫਿਰ ਰੋਟੀ ਦਾ ਟਾਈਮ ਹੋਏ ਨਾ, 1:30 ਵਜੇ ਮੈਂ ਰੋਟੀ ਖਾਣੀ ਹੂੰ, 1:30 ਵਜੇ ਤੋਂ ਲੇਟ ਨਾ ਹੋਵੇ ਰੋਟੀ।
ਮੰਮੀ ਜੀ, ਜੇ ਤੁਸੀਂ ਤੜਕਾ ਨਹੀਂ ਲਾ ਸਕਦੇ, ਘਰ ਦਾ ਨਹੀਂ ਕੋਈ ਕੰਮ ਕਰ ਸਕਦੇ, ਤੇ ਫਿਰ ਤੁਸੀਂ ਇਦਾਂ ਕਰੋ, ਤੁਸੀਂ ਜਾ ਕੇ ਬਾਜ਼ਾਰੋਂ ਸਬਜ਼ੀ ਲੈ ਆਓ ਤੇ ਨਾਲੇ ਥੋੜਾ ਬਹੁਤਾ ਸੌਦਾ ਲੈ ਆਓ। ਫਿਰ ਇਹ ਘਰ ਹੋਣਗੇ ਨਾ ਤੇ ਬਾਕੀ ਇਹ ਲੈ ਆਉਣਗੇ। ਮੰਮੀ, ਸਾਰਾ ਕੁਝ ਮੁੱਕਾ ਹੋਇਆ ਘਰੋਂ ਰਸੋਈ 'ਚ, ਬੰਦਾ ਬਣਾਵੇ ਕੀ? ਤੁਹਾਨੂੰ ਤੇ ਪਤਾ ਹੀ ਆ ਕਿੰਨੀ ਲੇਟ ਆਉਂਦੇ ਰਾਤ ਨੂੰ ਉਹ ਵੀ।
ਕੰਨ ਇਧਰੋਂ ਨਹੀਂ ਫੜਿਆ ਤੇ ਕੰਨ ਇਧਰੋਂ ਫੜਿਆ, ਹਿਸਾਬ ਤਾਂ ਉਹੀ ਆ ਗਿਆ। ਅਖੇ ਜੇ ਤੜਕਾ ਨਹੀਂ ਲਾ ਸਕਦੇ ਤੇ ਬਾਜ਼ਾਰੋਂ ਸਬਜ਼ੀ ਲੈ ਆਓ। ਮੈਂ ਕਿਉਂ ਲੈ ਕੇ ਆਵਾਂ? ਇਹ ਸਾਰੇ ਕੰਮ ਤੇਰੇ ਆ ਤੇ ਤੂੰ ਕਰ, ਮੈਨੂੰ ਨਾ ਕਿਹਾ ਕਰ, ਤੈਨੂੰ ਮੈਂ ਕਿੰਨੀ ਵਾਰੀ ਕਹਿ ਤਾ ਈ। ਨਾਲੇ ਅੱਜ ਮੈਂ ਤਾਜ਼ੀ ਤਾਜ਼ੀ ਨਹੁੰ ਪਾਲਿਸ਼ ਲਾ ਕੇ ਹਟੀ ਹਜੇ ਹੁਣੇ। ਮੇਰੇ ਕੋਲ ਨਹੀਂ ਹੁੰਦੇ, ਕਰੋ।
ਤੇ ਉਥੋਂ ਲੈ ਆਵੀਂ, ਮੇਰਾ ਲਿਪਸਟਿਕ ਵੀ ਮੁੱਕੀ ਪਈ ਆ, ਤੇ ਸੇਮ ਸ਼ੇਡ ਲੈ ਕੇ ਆਵੀਂ। ਚੰਗਾ, ਨੰਬਰ ਵੇਖ ਲਈ, ਉਹੀ ਲੈ ਕੇ ਆਵੀਂ। ਆਪਣਾ ਕੰਮ ਕਰ। ਨਹੀਂ ਸਬਜ਼ੀ ਬਣਦੀ ਤੇ ਆਂਦੀ ਵਕੀ ਉੱਥੋਂ 20 ਰੁਪਈਆਂ ਦੇ ਛੋਲੇ ਲੈ ਆਵੀਂ, ਫੁਲਕੇ ਘਰੇ ਲਾ ਲਵੀਂ।
ਮੰਮੀ ਜੀ, ਪਲੀਜ਼ ਮੇਰੀ ਰਿਕੁਐਸਟ ਹੈ ਤੁਹਾਡੇ ਅੱਗੇ, ਜਾਂ ਤੁਸੀਂ ਘਰ ਦਾ ਕਰ ਲਓ ਥੋੜਾ ਜਿਹਾ, ਇੱਕ ਸਬਜ਼ੀ ਨੂੰ ਤੜਕਾ ਹੀ ਤੇ ਲਾਉਣਾ ਵਾ, ਤੇ ਜਾਂ ਫਿਰ ਬਾਹਰੋਂ ਸਮਾਨ ਲੈ ਆਓ। ਇੱਕ ਪਾਸੇ ਤੇ ਲੱਗੋ ਤੁਸੀਂ। ਸਾਰੇ ਕੰਮ ਮੰਮੀ ਮੈਂ ਕਿੱਦਾਂ ਕਰ ਲੂੰਗੀ, ਦੱਸੋ?
ਹੁਣ ਚੁੱਪ ਕਰ, ਮੇਰੀ ਗੱਲ ਧਿਆਨ ਨਾਲ ਸੁਣ। ਮੇਰੀ ਹੁਣ ਉਮਰ ਨਹੀਂ ਗੀ ਕੰਮ ਕਰਨ ਦੀ, ਤੇ ਨਾ ਹੀ ਮੇਰੇ ਕੋਲ ਰਸੋਈ 'ਚ ਇੰਨੀ ਦੇਰ ਖਲੋਤਾ ਜਾਂਦਾ। ਜਦੋਂ ਮੈਂ ਖਲੋਂਦੀ ਆ, ਮੇਰੇ ਪੈਰ ਸੌਂ ਜਾਂਦੇ, ਮੇਰੀ ਲੱਤਾਂ ਦਰਦ ਕਰਨ ਲੱਗ ਪੈਂਦੀਆਂ। ਤੇ ਰਾਤ ਨੂੰ ਫਿਰ ਜਦੋਂ ਮੈਂ ਤੈਨੂੰ ਕਹਾਂ ਨਾ ਤੇਲ ਲਾ ਦੇ, ਉਦੋਂ ਤੂੰ ਵੀ ਮੂੰਹ ਸਿਰ ਵੱਟਦੀ ਆ, ਮੰਮੀ ਜੀ ਤੇਲ ਲਾ ਦਿੰਦੀ, ਮੈਨੂੰ ਨੀਂਦ ਆਈ ਹੋਈ ਆ। ਠੀਕ ਆ? ਦੂਜੀ ਗੱਲ, ਬਾਜ਼ਾਰ ਨਹੀਂ ਜਾਣਾ ਮੈਂ। ਥ੍ਰੀ ਵੀਲਰਾਂ ਦੀ ਕਿੰਨੀ ਆਵਾਜ਼, ਕਿੰਨਾ ਧੂਆਂ ਚੜਦਾ ਹੈ, ਘੱਟਾ ਪੈਂਦਾ ਹੈ। ਮੈਂ ਨਹੀਂ ਜਾਣਾ। ਨਾਲੇ ਹਜੇ ਕੱਲ ਤੇ ਮੈਂ ਫੇਸ਼ੀਅਲ ਕਰਵਾ ਕੇ ਆਈ ਹਾਂ, ਮੈਂ ਨਹੀਂ ਘੱਟੇ 'ਚ ਜਾਣਾ। ਇਹ ਸਾਰੇ ਕੰਮ ਤੂੰ ਹੀ ਕਰ ਬਸ, ਆਪਾਂ ਕੁਝ ਨਹੀਂ ਕਰਨਾ ਤੇ ਕੁਝ ਨਹੀਂ ਕਰਨਾ। ਉੱਥੇ ਜਿਹੜਾ ਬਾਜ਼ਾਰ ਰਸ਼ ਵਿੱਚ ਜੂੰ ਥ੍ਰੀ ਵੀਲਰ ਅੜ ਜੇ, 2-2 ਘੰਟੇ ਲੱਗੇ ਰਹੀਦਾ ਉੱਥੇ ਰਸ਼ ਵਿੱਚ, ਨਿਕਲਿਆ ਨਹੀਂ ਜਾਂਦਾ, ਇੰਨਾ ਰਸ਼ ਹੁੰਦਾ। ਅਖੇ ਤੂੰ ਹੀ ਚੱਲ ਜੋ, ਸਾਰੇ ਕੰਮਾਂ 'ਚ ਮੈਨੂੰ ਫਸਾਈ ਜਾ ਤੂੰ। ਹਜੇ ਮੈਂ ਸਵੇਰੇ ਨੂੰ ਕਿਹਾ ਸੀ ਕਿ ਮੈਂ ਨਹੀਂ ਕੱਪੜੇ ਕੋਠੇ ਤੇ ਸੁੱਕਣੇ ਪਾਉਣ ਜਾਣੇ, ਮੇਰੇ ਕੋਲ ਨਹੀਂ ਪੌੜੀਆਂ ਚੜੀਆਂ ਜਾਂਦੀਆਂ। ਫੁਰ ਫੁਰ ਕਰਦੀ ਭੱਜ ਗਈ ਆ, ਭੱਜੀ ਰਹਿ ਤੇ ਅਰਮਾਨਾ। ਐਵੇਂ ਸੀਰੀਅਲ ਦਾ ਮਜ਼ਾ ਹੀ ਸਾਰਾ ਖਰਾਬ ਕਰਤਾ।
ਦੀਦੀ ਤੁਸੀਂ?
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਦੀ। ਹੋਰ ਸੁਣਾਓ, ਠੀਕ ਠਾਕ ਸਭ?
ਹਾਂ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਵਧੀਆ। ਆ ਜਾਓ, ਮੰਮੀ ਅੰਦਰ ਹੀ ਨੇ।
ਅੱਛਾ, ਅੰਦਰ ਆ।
ਇਹ ਵੀ ਚਾਰਜ ਕਰਾਤਾ ਡਾਊਨ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਬਸ ਵਧੀਆ।
ਆ ਜਾ, ਬਹਿ ਜਾ, ਬਹਿ ਜਾ।
ਠੀਕ ਹੋ?
ਹਾਂ, ਬਸ ਠੀਕ ਹੈ। ਹੋਰ ਸੁਣਾ?
ਬਸ ਵਧੀਆ।
ਮੈਨੂੰ ਫੋਨ ਤੇ ਕਰ ਦੇਣਾ ਸੀ, ਆਉਣ ਲੱਗੀ ਸੀ ਤਾਂ।
ਲੈ ਮੰਮੀ, ਆਪਣੇ ਘਰ ਆਉਣ ਲਈ ਪਹਿਲੇ ਫੋਨ ਕਰਿਆ ਕਰਾਂ?
ਲੈ ਪੁੱਤ, ਫੋਨ ਤੇ ਕਰਨਾ ਹੁੰਦਾ, ਫਿਰ ਮੈਂ ਤੇਰੀ ਭਾਬੀ ਨੂੰ ਕਹਿਣਾ ਸੀ ਨਾ, ਮੇਰੀ ਧੀ ਵਾਸਤੇ ਚੰਗਾ ਚੋਖਾ ਬਣਾ।
ਕੋਈ ਗੱਲ ਨਹੀਂ, ਭਾਬੀ ਨੇ ਹੁਣੀ ਬਣਾ ਲੈਣਾ ਵਾ ਚੰਗਾ ਚੋਖਾ।
ਹੋਰ ਸੁਣਾਓ ਦੀਦੀ, ਪਰਿਵਾਰ ਠੀਕ ਹੈ ਸਾਰਾ?
ਹਾਂ, ਵਧੀਆ ਭਾਬੀ ਜੀ।
ਭਾਜੀ ਨੂੰ ਲੈ ਆਉਣਾ ਸੀ ਨਾਲ।
ਉਹ ਫਿਰ ਤੁਹਾਨੂੰ ਪਤਾ ਤੇ ਹੈਗਾ ਵਾ, ਕੰਮ ਤੇ ਚੱਲ ਜਾਂਦੇ ਆ, ਉਹਨਾਂ ਕੋਲ ਇੰਨਾ ਟਾਈਮ ਕਿੱਥੇ।
ਚਲੋ ਕੋਈ ਨਹੀਂ, ਫੇਰ ਲੈ ਆਇਓ।
ਹਾਂ, ਫਿਰ ਕਿਸੇ ਦਿਨ ਆਵਾਂਗੇ ਜਦੋਂ ਬੱਚਿਆਂ ਦੀਆਂ ਛੁੱਟੀਆਂ ਹੋਣਗੀਆਂ ਨਾ।
ਬੈਠੋ ਦੀਦੀ। ਮੈਂ ਚਾਹ ਪਾਣੀ ਲੈ ਕੇ ਆਈ ਤੁਹਾਡੇ ਵਾਸਤੇ।
ਭਾਬੀ ਜੀ, ਪਹਿਲੇ ਮੈਨੂੰ ਪਾਣੀ ਲਿਆ ਦਿਓ, ਥੋੜਾ ਜਿਹਾ ਕੋਸਾ ਕਰ ਲਿਓ।
ਠੀਕ ਹੈ ਦੀਦੀ।
ਹਾਂਜੀ।
ਹੋਰ ਤੂੰ ਸੁਣਾ ਮੇਰੀ ਧੀ।
ਠੀਕ ਆ ਮੰਮੀ, ਬੜਾ ਹੀ ਮਨ ਕਰਨ ਡਿਆ ਸੀ ਇੱਧਰ ਆਉਣ ਨੂੰ, ਤੇ ਮੈਂ ਕਿਹਾ ਹੁਣ ਮੰਮੀ ਹੁਣਾਂ ਨੂੰ ਮਿਲ ਹੀ ਆਵਾਂ, ਘਰੋਂ ਤੇ ਉਦਾਂ ਨਿਕਲਿਆ ਹੀ ਨਹੀਂ ਨਾ ਜਾਣਾ।
ਮੇਰੀ ਗੱਲ ਸੁਣ, ਇੰਨੀ ਦੇਰ ਬਾਅਦ ਤੂੰ ਆਈ ਆ, ਮੈਂ ਹੁਣ ਤੈਨੂੰ 2 ਦਿਨ ਜਾਣ ਨਹੀਂ ਦੇਣਾ।
ਹਾਂ ਮੰਮੀ ਜੀ, ਮੈਂ ਇੱਕ ਦੋ ਦਿਨ ਰਹਿ ਕੇ ਹੀ ਜਾਊਂਗੀ, ਇੰਨੀ ਛੇਤੀ ਨਹੀਂ ਜਾਂਦੀ।
ਇਹ ਵਧੀਆ ਕੀਤਾ ਈ ਜਿਹੜਾ ਪਹਿਲਾਂ ਹੀ ਤੂੰ ਕਹਿ ਦਿੱਤਾ, ਨਹੀਂ ਤਾਂ ਜੋ ਮਰਜ਼ੀ ਹੋਵੇ ਮੈਂ ਤੈਨੂੰ ਅੱਜ ਭੇਜਣਾ ਹੀ ਨਹੀਂ ਸੀ।
ਆਪਣੇ ਵੱਲੋਂ ਤਾਂ ਮੈਂ ਰਹਿ ਕੇ ਹੀ ਜਾਊਂਗੀ, ਤੁਹਾਨੂੰ ਪਤਾ ਨਾ ਪਿੱਛੇ ਫੋਨ ਆ ਜਾਂਦੇ ਆ ਉਸੇ ਵੇਲੇ ਹੀ ਵੀ ਆ ਜਾ, ਹੁਣ ਨਹੀਂ ਸਰਨ ਦਿਆ।
ਘਰੋਂ ਕਹਿ ਕੇ ਆਏਗਾ ਨਾ ਰਾਜੂ ਨੂੰ, ਮੈਂ ਹੁਣ ਚੱਲੀ ਆ ਤੇ ਪਿੱਛੇ ਫੋਨ ਨਾ ਕਰੀ।
ਕਹਿ ਕੇ ਤੇ ਉਹਨਾਂ ਨੂੰ ਆਉਣੀ ਆ, ਫਿਰ ਮੰਮੀ ਕੋ ਨਹੀਂ ਨਾ ਸਰਦਾ ਘਰ ਦਾ, ਉਹ ਫਿਰ ਮੈਨੂੰ ਉਸੇ ਵੇਲੇ ਫੋਨ ਕਰਕੇ ਕਹਿ ਦਿੰਦੇ ਘਰ ਨੂੰ ਆ ਜਾ।
ਤੂੰ ਛੱਡ ਮੰਮੀ ਨੂੰ, ਤੂੰ ਸਿਰਫ ਰਾਜੂ ਨੂੰ ਕਹਿ ਕੇ ਆਇਆ ਕਰ ਕਿ ਮੈਂ ਚੱਲੀ ਜੇ ਤੇ ਪਿੱਛੇ ਫੋਨ ਨਾ ਕਰਿਓ। ਚੱਲ ਬੰਦਾ ਸ਼ਾਮਾ ਜੀ ਨੂੰ ਫੋਨ ਕਰ ਲੈਂਦਾ, ਹਜੇ ਤੂੰ ਅੰਦਰ ਬਾਅਦ ਚ ਵੜਦੀ ਆ ਤੇ ਪਹਿਲਾਂ ਰਾਜੂ ਦਾ ਫੋਨ ਆ ਜਾਂਦਾ।
ਹਲੋ ਦੀਦੀ।
ਗਲਾਸ ਦੇ ਦੇ ਪੁੱਤ। ਤੇ ਚਾਹ ਧਰਤੀ ਆ?
ਹਾਂਜੀ ਮੰਮੀ, ਮੈਂ ਧਰ ਕੇ ਆਈ ਚਾਹ।
ਅੱਛਾ ਪੁੱਤ, ਮੈਨੂੰ ਇਹ ਦੱਸ ਤੂੰ ਖਾਣਾ ਕੀ ਹੈ? ਚਾਹ ਇਹ ਬਣਾ ਲਈ ਹੈ ਨਾ ਇਹਨੇ, ਚਾਹ ਪੀ ਕੇ ਫਿਰ ਤੇਰੀ ਪਸੰਦ ਦੀ ਚੀਜ਼ ਮੈਂ ਬਣਾਉਣੀ ਹੈ।
ਲੈ ਮੰਮੀ ਜੀ, ਤੁਸੀਂ ਕਾਹਲੀ ਬਣਾਉਣੀ ਆ, ਭਾਬੀ ਜੀ ਨੇ ਬਣਾ ਲੈਣੀ। ਪਹਿਲੀ ਗੱਲ ਤਾਂ ਭਾਬੀ ਜੀ ਕੁਝ ਬਣਾਇਆ ਹੀ ਹੋਣਾ ਸਵੇਰ ਦਾ।
ਕੋਈ ਗੱਲ ਨਹੀਂ ਦੀਦੀ, ਮੈਂ ਪਕੌੜੇ ਪਕੂੜੇ ਬਣਾ ਲੈਣੀ ਆ ਨਾਲ ਬਾਅਦ ਵਿੱਚ। ਮੈਂ ਕਿਹਾ ਠੰਡ ਚ ਆਏ, ਪਹਿਲੇ ਕੱਪ ਕੇ ਚਾਹ ਦੇ ਦਾਂ ਉਹਨਾਂ ਨੂੰ।
ਨਾ ਨਾ ਪੁੱਤ, ਆਪਣੀ ਧੀ ਨੂੰ ਮੈਂ ਆਪਣੇ ਹੱਥਾਂ ਨਾਲ ਬਣਾ ਕੇ ਖਵਾਵਾਂਗੀ। ਮੈਨੂੰ ਪਤਾ ਹੈ, ਮੇਰੀ ਧੀ ਆਲੂ ਦੇ ਪਰੌਂਠੇ ਬੜੇ ਵਧੀਆ ਖੁਸ਼ ਹੋ ਕੇ ਖਾਂਦੀ ਹੈ ਤੇ ਮੈਂ ਆਲੂ ਦੇ ਪਰੌਂਠੇ ਬਣਾਉਣੀ ਆ।
ਕੋਈ ਗੱਲ ਨਹੀਂ ਮੰਮੀ ਜੀ, ਮੈਂ ਬਣਾ ਦਿੰਨੀ ਆਲੂ ਵਾਲੇ ਪਰੌਂਠੇ ਜੇ ਦੀਦੀ ਨੇ ਖਾਣੇ ਆ ਤੇ, ਕੋਈ ਗੱਲ ਨਹੀਂ।
ਨਹੀਂ ਪੁੱਤ, ਜੋ ਸਵਾਦ ਮੇਰੇ ਹੱਥਾਂ 'ਚ ਹੈ ਨਾ, ਉਹ ਤੇਰੇ ਹੱਥਾਂ 'ਚ ਨਹੀਂ ਹੈਗਾ। ਮੇਰੀ ਗੱਲ ਸੁਣ, ਤੂੰ ਤਾਂ ਮੂਲੀ ਦੀ ਵੀ ਬੜੀ ਸੋਹਣੀ ਖਾਣੀ ਮੱਕੀ ਦੀ ਰੋਟੀ। ਮੈਂ ਹੁਣੇ ਬਾਜ਼ਾਰ ਜਾ ਕੇ ਨਾ ਮੂਲੀ ਲੈ ਕੇ ਆਨੀ ਤੇ ਨਾਲੇ ਮੱਕੀ ਦੀ ਆਟਾ ਲੈ ਕੇ ਆਨੀ ਆ।
ਓਹੋ ਮੰਮੀ ਜੀ, ਐਵੇਂ ਤੁਸੀਂ ਕਿਹੜੇ ਕੰਮਾਂ 'ਚ ਪਏ ਜੇ? ਮੈਂ ਕੁਛ ਨਹੀਂ ਖਾਣਾ, ਭਾਬੀ ਜੀ ਨੇ ਜੋ ਬਣਾਇਆ ਹੋਊਗਾ ਨਾ ਮੈਂ ਉਹੀ ਖਾ ਲੈਣਾ ਵਾ। ਤੁਸੀਂ ਐਵੇਂ ਨਾ ਫਿਕਰ ਕਰੋ ਤੇ ਬਹਿ ਜਾਓ ਮੇਰੇ ਲਾਗੇ, ਹੁਣ 2 ਮਿੰਟ ਮੈਂ ਆਈ ਆ।
ਪੁੱਤ, ਤੂੰ ਮੈਨੂੰ ਟੈਲੀਫੋਨ ਤੇ ਕਰਨੀ ਹੁੰਦੀ ਹੈ ਨਾ ਕਿ ਮੰਮੀ ਜੀ ਮੈਂ ਤੁਹਾਡੇ ਹੱਥਾਂ ਦੀ ਰੋਟੀ ਖਾਣੀ ਹੈ, ਤੇ ਹੁਣ ਤੂੰ ਅੱਜ ਆਈ ਆ ਤੇ ਮੈਂ ਬਣਾਨੀ ਆ।
ਤੇ ਕੋਈ ਗੱਲ ਨਹੀਂ ਮੰਮੀ ਜੀ, ਮੈਂ ਰਹਿਣਾ ਹੀ ਆ, ਸਵੇਰੇ ਬਣਾ ਲਿਓ ਤੁਸੀਂ ਆਲੂ ਵਾਲੇ ਪਰੌਂਠੇ।
ਚੱਲ ਠੀਕ ਹੈ, ਸਵੇਰੇ ਬਣਾ।
ਹੁਣ ਤੁਸੀਂ ਬਹੋ ਭਾਬੀ ਜੀ, ਤੁਸੀਂ ਬਸ ਚਾਹ ਲੈ ਆਓ ਥੋੜੀ ਜੀ, ਫਿਰ ਆਪਾਂ ਪੀਨੇ ਆ ਬਹਿ ਕੇ। ਭਾਬੀ ਜੀ ਪਤਾ ਨਹੀਂ ਕਿੱਥੇ ਚਲ ਗਏ ਹੁਣ। ਲੈ ਭਾਬੀ ਜੀ, ਕਿਤੇ 2 ਮਿੰਟ ਬਹਿ ਜਾਓ ਮੇਰੇ ਲਾਗੇ ਵੀ, ਕਿੰਨੇ ਚਿਰ ਬਾਅਦ ਮੈਂ ਆਈ ਆ। ਤੁਸੀਂ ਤਾਂ ਬਸ ਕੰਮ ਹੀ ਕੰਮ, ਕੰਮ ਹੀ ਕੰਮ। ਨਾਲੇ ਨਾ ਭਾਬੀ ਜੀ ਰੋਟੀ ਤੇ ਸਬਜ਼ੀ ਬਹੁਤ ਸਵਾਦ ਸੀ।
ਸੱਚੀ ਦੀਦੀ?
ਹਾਂ, ਬਹੁਤ ਸਵਾਦ ਲੱਗੀ ਮੈਨੂੰ।
ਸਵਾਦ ਲੱਗੀ ਸੀ? ਉਹਨਾਂ ਮੈਂ ਕਾਹਲੀ ਕਾਹਲੀ ਰੋਟੀ ਤਿਆਰ ਕਰਤੀ। ਕੋਈ ਗੱਲ ਨਹੀਂ, ਰਾਤ ਨੂੰ ਹੁਣ ਜੋ ਮਰਜ਼ੀ ਨਾ ਵਧੀਆ ਰੋਟੀ ਬਣਾਵਾਂਗੀ ਮੈਂ, ਸੇਵੀਆਂ ਸੂਵੀਆਂ, ਜੇ ਚੌਲ ਤੁਸੀਂ ਮਿੱਠੇ ਖਾਣੇ ਉਹ ਬਣਾ ਲਾਂਗੇ, ਨਾਲ ਭੱਲਿਆਂ ਵਾਲਾ ਦਹੀਂ ਬਣਾ ਲਾਂਗੇ।
ਓਹੋ, ਇਹ ਕੋਈ ਲੋੜ ਨਹੀਂ ਭਾਬੀ ਜੀ ਇੰਨਾ ਕੁਛ ਦੀ, ਜੋ ਤੁਸੀਂ ਇੱਕ ਸਬਜ਼ੀ ਬਣਾਉਂਦੇ ਹੋ ਨਾ ਓਨਾ ਹੀ ਮੈਂ ਰੋਟੀ ਖਾ ਲੈਣੀ। ਕੱਲੀ ਜਣੀ ਆ, ਮੇਰੇ ਨਾਲ ਕਿਹੜਾ ਇਹ ਆਏ ਆ।
ਨਹੀਂ ਦੀਦੀ, ਮੈਂ ਤੁਹਾਡੀ ਫੇਵਰਟ ਬਣਾਉਂਗੀ ਰਾਤ ਨੂੰ ਜੋ ਤੁਸੀਂ ਖਾਂਦੇ ਜੇ। ਹੁਣ ਨਾ ਮੈਨੂੰ ਥੋੜੀ ਜਿਹੀ ਕਾਹਲੀ ਸੀ ਬਾਜ਼ਾਰ ਦੀ, ਉਹ ਮੈਂ ਬਸ ਸਬਜ਼ੀ ਭਾਜੀ ਲੈਣ ਚੱਲੀ ਸੀ, ਘਰੇ ਕੋਈ ਸਮਾਨ ਨਹੀਂ ਸੀ ਹੈਗਾ ਤੇ ਸੌਦਾ ਵੀ ਮੁੱਕਾ ਤੇ ਤੁਹਾਡੇ ਵੀਰ ਦਾ ਟਾਈਮ ਹੀ ਨਹੀਂ ਲੱਗਣ ਡਿਆ।
ਅੱਛਾ।
ਕਿੰਨੇ ਦਿਨ ਹੋ ਗਏ, ਉਹ ਇੰਨੀ ਹਨੇਰੇ ਆਉਂਦੇ ਆ ਰਾਤ ਨੂੰ, ਤੇ ਮੈਨੂੰ ਕਹਿੰਦੇ ਸੀ, ਕਹਿੰਦੇ ਜੋ ਜ਼ਰੂਰੀ ਆ ਨਾ ਤੇ ਉਹ ਥੋੜਾ ਬਹੁਤਾ ਤੂੰ ਜਾ ਕੇ ਲੈ ਆ।
ਤੇ ਉਹ ਮੈਂ ਜਾਣਾ ਸੀ ਉਧਰ ਜਰਾ।
ਲੈ ਭਾਬੀ ਜੀ, ਬਾਜ਼ਾਰ ਤੇ ਮੈਂ ਵੀ ਜਾਣਾ ਸੀ। ਮੈਂ ਨਾ ਇੱਕ ਦੋ ਸੂਟ ਲੈਣੇ ਆ, ਤੁਹਾਨੂੰ ਪਤਾ ਘਰੋਂ ਤੇ ਮੇਰੇ ਕੋਲ ਨਿਕਲਿਆ ਨਹੀਂ ਜਾਂਦਾ, ਤੇ ਹੁਣ ਮੈਂ ਇੱਥੇ ਆਈ ਆ, ਚਲ ਥੋੜੀ ਬਹੁਤ ਸ਼ਾਪਿੰਗ ਕਰ ਲੈਣੀ ਆ।
ਅੱਛਾ ਦੀਦੀ।
ਹਾਂ।
ਕੋਈ ਗੱਲ ਨਹੀਂ, ਤੁਸੀਂ ਮੇਰੇ ਨਾਲ ਹੀ ਚੱਲ ਜਾਓ ਫਿਰ, ਆਪਾਂ ਦੋਨੇ ਜਾਣੇ ਚੱਲ ਜੰਨੇ ਆ। ਨਾਲੇ ਮੈਂ ਆਪਣਾ ਸਮਾਨ ਖਰੀਦ ਲੂੰਗੀ ਤੇ ਨਾਲੇ ਤੁਸੀਂ ਸੂਟ ਖਰੀਦ ਲਿਓ।
ਠੀਕ ਆ ਭਾਬੀ ਜੀ।
ਇਕੱਠੇ ਚੱਲ ਜੰਨੇ ਆ।
ਚਲੋ ਠੀਕ ਆ। ਮੈਂ ਵੀ ਨਾ ਮੰਮੀ ਨੂੰ ਕਹਿ ਦਿੰਨੀ ਆ ਤੇ ਆਪਾਂ ਦੋਵੇਂ ਜਣੀਆਂ ਫਿਰ ਚੱਲ ਜਾਂਦੀਆਂ ਵਾਂ।
ਕਿੱਥੇ ਚੱਲੀਆਂ ਜੇ?
ਮੰਮੀ ਜੀ, ਭਾਬੀ ਜੀ ਕਹਿੰਦੇ ਸੀ ਜਾਣਾ ਮਾਰਕੀਟ, ਥੋੜੀ ਜਿਹੀ ਸਬਜ਼ੀਆਂ ਵਗੈਰਾ ਵੀ ਲਿਆਉਣੀਆਂ ਵਾ, ਤੇ ਫਿਰ ਮੈਨੂੰ ਨਾ ਥੋੜਾ ਜਿਹਾ ਕੰਮ ਸੀਗਾ ਤੇ ਮੈਂ ਵੀ ਫਿਰ ਭਾਬੀ ਜੀ ਨਾਲ ਚੱਲ ਜਾਂਦੀ, ਇੱਕ ਦੋ ਸੂਟ ਲਿਆਉਣੇ ਸੀ ਮੈਂ।
ਮੰਮੀ, ਮੇਰਾ ਤਾਂ ਤੁਹਾਨੂੰ ਪਤਾ ਹੀ ਆ, ਸਬਜ਼ੀ ਸੁਬਜ਼ੀ ਲੈਣ ਜਾਣਾ ਮੈਂ, ਚੀਜ਼ਾਂ ਤੁਹਾਨੂੰ ਪਤਾ ਹੀ ਆ ਰਸੋਈ ਦੀਆਂ।
ਲੈ ਪੁੱਤ, ਤੂੰ ਕੀ ਕਰਨਾ ਵਿਮਲ ਨਾਲ ਜਾ ਕੇ? ਤੂੰ ਘਰ ਰਹਿ। ਚੱਲ ਪੁੱਤ, ਆਪਾਂ ਮਾਵਾਂ ਧੀਆਂ ਜਾਂਦੇ। ਇਹਨੇ ਤਿਆਰ ਹੋਣਾ, ਮੈਂ ਤਾਂ ਤਿਆਰ ਹੋਈ ਆ।
ਪਰ
ਮੈਂ ਜਾਨੀ ਆ, ਜਾ ਕੇ ਨਾਲੇ ਮੇਰੀ ਤੈਨੂੰ ਪਤਾ ਪਸੰਦ ਦਾ ਤੇ ਪਤਾ ਹੀ ਆ ਹੈਂ।
ਹਾਂਜੀ ਮੰਮੀ ਜੀ।
ਨਾਲੇ ਤੂੰ ਇੱਕੋ ਦੁਕਾਨ ਤੇ ਜਾ ਕੇ ਸੂਟ ਲੈ ਲੈਣਾ। ਮੈਂ ਜਿੰਨਾ ਚੱਕਰ ਤਾਂ ਚਾਰ ਦੁਕਾਨਾਂ ਤੇ ਨਾ ਨਾ ਚੜੀ ਤੇ ਮੈਨੂੰ ਤਾਂ ਚੀਜ਼ ਪਸੰਦ ਨਹੀਂ ਆਉਂਦੀ। ਦੋ ਚਾਰ ਦੁਕਾਨਾਂ ਵੇਖਾਂਗੇ, ਰੇਟ ਵੇਖਾਂਗੇ, ਫੇਰ ਚੀਜ਼ ਲਵਾਂਗੇ।
ਪਰ ਮੰਮੀ, ਭਾਬੀ ਕਹਿੰਦੇ ਸੀ ਮੈਂ ਵੀ ਜਾਣਾ ਵਾ।
ਪਰ ਮੰਮੀ, ਸਮਾਨ ਵੀ ਲਿਆਉਣਾ ਨਾ, ਤੁਹਾਨੂੰ ਪਤਾ ਤੇ ਹੈ ਉਹਨਾਂ ਦੇ ਆਉਣ ਤੋਂ ਪਹਿਲੇ।
ਤੂੰ ਸਮਾਨ ਛੱਡ ਪਰਾਂ, ਪਰ ਬਾਜ਼ਾਰ ਮੈਂ ਤੇਰੇ ਨਾਲ ਜਾਣਾ ਈ।
ਮੰਮੀ, ਆਪੇ ਤਾਂ ਤੁਸੀਂ ਕਹਿੰਦੇ ਪਏ ਹੋ ਕਿ ਬਾਜ਼ਾਰ 'ਚ ਇੰਨਾ ਪ੍ਰਦੂਸ਼ਣ ਤੇ ਧੂੰਆਂ ਹੁੰਦਾ ਵਾ ਤੇ ਮੈਂ ਬਿਮਾਰ ਹੋ ਜੰਨੀ ਆ, ਤੇ ਨਾਲੇ ਆ ਗੱਡੀਆਂ ਦੀ ਚੀਂ ਪੈ ਮੈਨੂੰ ਜੀਣ ਨਹੀਂ ਦਿੰਦੀ, ਮੇਰਾ ਸਿਰ ਪੀੜ ਹੋਣ ਲੱਗ ਪੈਂਦਾ ਵਾ। ਮੈਂ ਤਾਂ ਤੁਹਾਨੂੰ ਕਹਿਣ ਡਈ ਆ ਕਿ ਤੁਸੀਂ ਘਰ ਬਹਿ ਜਾਓ ਤੇ ਮੈਂ ਚੱਲ ਜੰਨੀ ਆ।
ਪੁੱਤ, ਹੁਣ ਮੈਂ ਚੱਲੀ ਧੀ ਨਾਲ, ਮੈਨੂੰ ਪਤਾ ਹੀ ਨਹੀਂ ਲੱਗਣਾ। ਚੱਲ ਆਪਾਂ ਚੱਲਦੇ ਆਂ, ਨਾਲੇ ਰਾਹ 'ਚ ਗੋਲ ਗੱਪੇ ਖਾਵਾਂਗੇ ਆਪਾਂ, ਮਾਵਾਂ ਧੀਆਂ ਤੁਰੀਆਂ ਚੱਲਦੀਆਂ।
ਚਲੋ।
ਠੀਕ ਹੈ।
ਠੀਕ ਆ ਮੰਮੀ।
ਚੱਲ ਮੈਂ ਤਿਆਰ ਹੁੰਨੀ ਆ, ਜਰਾ ਥੋੜਾ ਜਿਹਾ ਮਾੜਾ ਜਿਹਾ ਵੇਖ ਲਵਾਂ ਜਰਾ ਕੁ।
ਕੋਈ ਗੱਲ ਨਹੀਂ ਦੀਦੀ, ਤੁਸੀਂ ਹੋ ਫਿਰ ਇਹਨਾਂ ਨਾਲ।
ਚਲੋ ਠੀਕ ਆ ਭਾਬੀ ਜੀ। ਛੇਤੀ ਫਿਰ।
ਬਸ ਬਸ, ਆ ਗਈ ਆ ਗਈ, ਪੈਸੇ ਫੜ ਲੈ ਥੋੜੇ ਜਿਹੇ।
ਕਿੰਨਾ ਹੀ ਟਾਈਮ ਲੈ ਲਓ, ਮੰਮੀ ਜੀ ਦਾ ਫੋਨ ਆ ਗਿਆ ਵਾ। ਹੈਲੋ, ਹਾਂਜੀ ਹਾਂਜੀ ਮੰਮੀ ਜੀ, ਹਾਂ ਹਾਂ, ਠੀਕ ਠਾਕ ਸਭ। ਲੈ ਮੰਮੀ ਜੀ, ਹਜੇ ਤੇ ਮੈਂ ਆਣ ਕੇ ਬੈਠੀ ਸੀ, ਚਾਹ ਪਾਣੀ ਪੀਤਾ ਵਾ। ਕੋਈ ਗੱਲ ਨਹੀਂ, ਇਹਨਾਂ ਨੇ ਸਾਂਭ ਲੈਣਾ ਵਾ ਮੰਮੀ ਘਰ। ਫੇਰ ਕੀ, ਆਫਿਸ ਗਏ ਆ ਤੇ ਆ ਹੀ ਜਾਣਾ ਉਹਨਾਂ ਨੇ ਸ਼ਾਮ ਨੂੰ। ਉਹਨਾਂ ਨੇ ਤੇ ਮੈਨੂੰ ਕਿਹਾ ਸੀ ਕੋਈ ਨਹੀਂ, ਚੱਲ ਤੂੰ 2 ਦਿਨ ਲੈ ਆ। ਚਲੋ ਠੀਕ ਆ, ਆ ਜਾਨੀ ਆ।
ਕੀ ਹੋਇਆ ਈ?
ਹੋਣਾ ਕੀ ਆ ਮੰਮੀ, ਉੱਥੋਂ ਵੀ ਨਹੀਂ ਮੇਰੇ ਕੋਲ ਨਿਕਲਿਆ ਜਾਂਦਾ। ਜੇ ਮੈਂ ਇੱਥੇ ਆਣ ਕੇ ਕਿਹਾ ਕਿ ਚੱਲ ਮੈਂ ਸ਼ਾਪਿੰਗ ਕਰ ਲੈਣੀ ਥੋੜੀ ਬਹੁਤ, ਕਿੰਨੀਆਂ ਚੀਜ਼ਾਂ ਜਿਹੜੀਆਂ ਮੇਰੀਆਂ ਲੈਣ ਵਾਲੀਆਂ। ਹੁਣ ਮੰਮੀ ਜੀ ਦਾ ਫੋਨ ਆ ਗਿਆ ਵਾ, ਛੇਤੀ ਛੇਤੀ ਘਰ ਆ ਜਾ, ਇੱਥੇ ਘਰ ਨਹੀਂ ਸਾਂਭਿਆ ਜਾਂਦਾ ਸਾਡੇ ਕੋਲ।
ਹਾਂ। ਲੈ, ਘਰ ਨਹੀਂ ਇਹਦੇ ਕੋਲ ਸਾਂਭਿਆ ਜਾਂਦਾ। ਇਹਨੂੰ ਕੀ ਹੋਇਆ? ਚੰਗੀ ਭਲੀ ਹੱਟੀ ਕੱਟੀ ਤੇ ਹੈਗੀ ਐ, ਇਹਦੇ ਕੋਲ ਘਰ ਨਹੀਂ ਸਾਂਭਿਆ ਜਾਂਦਾ।
ਆਹੀ ਕੁਛ ਹੀ ਆ ਮੰਮੀ, ਜੋ ਮੈਂ ਵਿਆਹ ਕਰਕੇ ਉੱਥੇ ਗਈ ਆ ਨਾ, ਬਸ ਸਾਰਾ ਕੁਛ ਛੱਡ ਦਿੱਤਾ ਵਾ।
ਦੱਸ, ਚੰਗੀ ਭਲੀ ਹੈਗੀ ਓ। ਨਹੀਂ, ਫੈਸ਼ਨ ਕਰਨ ਨੂੰ ਤਾਂ ਬੜੀ ਤੇਜ਼ ਹੈਗੀ ਆ, ਹੈ ਵਾਲਾਂ ਤੇ ਐ ਕਿਤੇ ਦੂਜੇ ਦਿਨ ਡਾਈ ਲਾਂਦੀ ਆ।
ਤੇ ਕੰਮ ਕਰਨ ਵਾਲੀ ਨੂੰ ਮੌਤ ਪੈਂਦੀ ਆ? ਸਾਰਾ ਕੰਮ ਤੂੰ ਸਾਂਭਦੀ ਆ।
ਹਜੇ ਮੰਮੀ ਕਿੰਨਾ ਕੁ ਚਿਰ ਹੋਇਆ ਮੈਨੂੰ ਆਈ ਨੂੰ? ਰਸੋਈ ਦਾ ਕੀਤਾ, ਆਂਦੇ ਮੇਰੇ ਕੋ ਨਹੀਂ ਜੇ ਹੁੰਦਾ, ਰਾਤ ਦੀ ਰੋਟੀ ਆਣ ਕੇ ਸਾਂਭ ਲਾ ਆਪਣੀ। ਮੈਂ ਤੇ ਹੰਬ ਗਈ ਆ ਇੱਕ ਦਿਨ ਹੁਣ ਪਕਾ ਕੇ।
ਤਾਦੀ ਮੈਂ ਤੈਨੂੰ ਕੰਨੀ ਹੁੰਨੀ ਆ, ਉਹਨੂੰ ਕੰਮੇ ਡਾਹਿਆ ਕਰ, ਸੱਜ ਕੇ ਬਹਿ ਜਾਂਦੀ ਆ, ਜਿਸ ਤਰ੍ਹਾਂ ਹੁਣੇ ਉਹਦਾ ਠਾਕਾ ਲੱਗਾ ਲੱਗਣ। ਹੈਂ, 6 ਮਹੀਨੇ ਬਾਅਦ ਤੂੰ ਆਈ ਮੇਰੇ ਘਰੇ ਤੇ 6 ਮਹੀਨੇ ਬਾਅਦ ਆਈ ਤਦ ਹੀ ਪਿੱਛੋਂ ਫੋਨ ਕਰਤਾ।
ਮੈਂ ਐਸੇ ਕਰਕੇ ਮੰਮੀ ਕਹਿ ਕੇ ਵੀ ਆਈ ਆ ਕਿ ਮੈਂ ਇੰਨੇ ਚਿਰ ਬਾਅਦ ਚੱਲੀ ਆ, 2 ਦਿਨ ਸਿਰਫ ਮੈਂ ਰਹਿਣਾ ਜੇ, ਹੁਣ ਨਾ ਪਿੱਛੇ ਫੋਨ ਕਰਿਓ। ਉਹ ਵੇਖ ਲਓ।
ਮੇਰੀ ਗੱਲ ਸੁਣ, ਆਟਾ ਤੂੰ ਗੁੰਨਿਆ ਕਰ ਤੇ ਉਹਨੂੰ ਕਹ ਫੁਲਕੇ ਲਾਇਆ ਕਰ। ਮਾਤਾ ਬੈਠੀ ਬੈਠੀ ਕੰਮ ਨਹੀਂ ਕਰ ਸਕਦੀ? ਤੂੰ ਸੋਰੇ ਸਿਰੇ ਚੜਾਤਾ ਉਹਨੂੰ ਬਹੁਤਾ ਹੀ।
ਉਦੋਂ ਤੇ ਉਹਨਾਂ ਨੇ ਕੀ ਕਰਨਾ, ਚੱਲ ਜਦੋਂ ਮੈਂ ਉੱਥੇ ਆ, ਜਦੋਂ ਮੈਂ ਆ ਜਾਂਦੀ ਉਦੋਂ ਹੀ ਕਿਤੇ ਇੱਕ ਦਿਨ ਸਾਂਭ ਲਿਆ ਕਰਨ, ਉਹ ਵੀ ਨਹੀਂ ਸਾਂਭਿਆ ਜਾਂਦਾ ਉਹਨਾਂ ਕੋ।
ਐਸੇ ਕਰਕੇ ਕੰਨੀ ਉਹਨੂੰ ਕੰਮ ਡਾਹਿਆ ਕਰ, ਵਿਹਲੀ ਨਾ ਬਿਠਾ ਕੇ ਖਵਾਈ ਜਾਇਆ ਕਰ ਉਹਨੂੰ। ਅੱਜ ਹੁਣ ਤੂੰ ਆਈ ਆ ਤੇ ਵੇਲਾ ਪਿੱਛੇ ਹੀ ਉਹਨੇ ਫੋਨ ਕਰਤਾ ਈ। ਤੇ ਜਾਣਾ ਨਹੀਂ ਉਹ, ਤੈਨੂੰ ਮੈਂ ਦੱਸਦਾ, ਉਹਨੂੰ ਕਹਿ ਕੰਮ ਕਰ।
ਲੈ ਮੰਮੀ ਜੀ, ਜਾਣਾ ਕਿਉਂ ਨਹੀਂ ਆ? ਉਹ ਤੇ ਮੈਨੂੰ ਸਾਫ਼-ਸਾਫ਼ ਕਹਿਣ ਡਏ ਆ, ਨਹੀਂ ਮੇਰੇ ਕੋਲ ਨਹੀਂ ਰਾਤ ਦੀ ਬੱਚਿਆਂ ਦੀ ਜਾਂ ਉਹਦੀ ਘਰ ਵਾਲੇ ਤੇਰੇ ਦੀ ਰੋਟੀ ਪੱਕਦੀ, ਆਣ ਕੇ ਤੇ ਪਕਾ।
ਤੁਹਾਡੇ ਘਰ ਦੇ ਲਾਗੇ ਢਾਬਾ ਹੈਗਾ, ਉਹਨੂੰ ਕਹ ਉੱਥੋਂ ਖਾ ਲਾ।
ਮੰਮੀ ਜੀ, ਕਿੰਨਾਂ ਨੂੰ ਸਮਝਾਉਣ ਡਏ ਜੀ?
ਆਪਣੀ ਧੀ ਨੂੰ ਪੁੱਤ, ਹੋਰ ਕਿਹਨੂੰ ਸਮਝਾਣਾ?
ਅੱਛਾ।
ਹਾਂ।
ਤੇ ਤੁਹਾਨੂੰ ਕੌਣ ਸਮਝਾਏਗਾ?
ਮਤਲਬ?
ਦੂਜੇ ਨੂੰ ਮੱਤਾਂ ਦੇਣੀਆਂ ਤੇ ਬੜੀਆਂ ਸੌਖੀਆਂ ਵਾ, ਤੁਹਾਨੂੰ ਕੌਣ ਸਮਝਾਏਗਾ ਇਸ ਘਰ ਚ ਆਣ ਕੇ?
ਮੈਨੂੰ ਨਾ ਸਿੱਧੀ ਸਿੱਧੀ ਗੱਲ ਕਰ।
ਮੈਂ ਸਿੱਧੀ ਕਰਨ ਡਈ ਆ ਮੰਮੀ।
ਐਵੇਂ ਲੁੱਡੋ ਗੇਮ ਨਾ ਖੇਡ।
ਮੈਂ ਸਿੱਧੀ ਕਰਨ ਡਈ ਆ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਮੈਂ ਕੀ ਕਹਿਣ ਡਈ ਆ। ਦੀਦੀ, ਮੈਂ ਤੁਹਾਨੂੰ ਦੱਸਦੀ ਆ ਇਹਨਾਂ ਦੀ ਗੱਲ। ਇਹਨਾਂ ਨੂੰ ਪੁੱਛੋ ਕਿ ਘਰ ਇਹ ਹੱਥ ਹਿਲਾਉਂਦੇ ਆ? ਸਾਰਾ A ਤੋਂ ਲੈ ਕੇ Z ਤੱਕ ਸਾਰਾ ਘਰ ਦਾ ਕੰਮ ਮੇਰੇ ਸਿਰ ਤੇ ਆ। ਪੋਚੇ ਮਾਰਨੇ, ਸਬਜ਼ੀ ਬਣਾਉਣੀ, ਫੁਲਕੇ ਲਾਉਣੇ, ਕੱਪੜੇ ਧੋਣੇ, ਪ੍ਰੈਸ ਕਰਨੇ। ਕਦੀ ਇਹਨਾਂ ਨੇ ਗਲਾਸ ਇੱਥੋਂ ਚੁੱਕ ਕੇ ਉੱਧਰ ਨੀਚੇ ਰੱਖਿਆ। ਤੇ ਨਾਲ ਮੈਨੂੰ ਬਾਹਰ ਦੇ ਕੰਮ ਕਰਨੇ ਪੈਂਦੇ ਆ। ਤੁਹਾਨੂੰ ਤੇ ਇਸ ਗੱਲ ਦਾ ਪਤਾ ਹੀ ਆ ਕਿ ਵੀਰ ਤੁਹਾਡਾ ਆਉਂਦਾ ਨੇਰੇ, ਤੇ ਕਈ ਕੰਮ ਨੇ ਬਾਹਰ ਦੇ ਜਿਹੜੇ ਮੈਨੂੰ ਹੀ ਕਰਨੇ ਪੈਂਦੇ ਆ। ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲਾਈ ਆ ਇਸ ਕੰਮ ਨੂੰ। ਉਹ ਕਹਿੰਦੇ ਮੈਂ ਅੱਧੀ ਰਾਤ ਆਣ ਕੇ ਮੈਂ ਇਹ ਕੰਮ ਕਿੱਥੋਂ ਕਰ ਲੂੰਗਾ, ਇਹ ਤੂੰ ਵੇਖ। ਪੈਸੇ ਮੈਨੂੰ ਫੜਾ ਦਿੰਦੇ ਆ ਉਹ। ਹੁਣ ਸੌਦਾ ਮੁੱਕਾ ਜੇ, ਸਬਜ਼ੀ ਮੁੱਕੀ ਜੇ, ਮੈਂ ਤੇ ਲੈਣ ਜਾਣੀ ਆ ਨਾ, ਤੇ ਆਉਂਦਿਆਂ ਨੂੰ ਕਿਤੇ ਰੋਟੀ ਥੋੜਾ ਪੱਕੀ ਹੋਣੀ ਆ ਕਿ ਕਿਤੇ ਮੈਂ ਦੋ ਫੁਲਕੇ ਆਣ ਕੇ ਕਿਤੇ ਪਾ ਕੇ ਸਬਜ਼ੀ ਖਾ ਲੂੰਗੀ। ਨਾ, ਸਵੇਰ ਦੀ ਗੱਲ ਤੁਹਾਨੂੰ ਮੈਂ ਦੱਸਣ ਡਈ ਆ ਕਿ ਸਿਰਫ ਸਬਜ਼ੀ ਨੂੰ ਤੜਕਾ ਲਾਉਣਾ ਸੀ ਤੇ ਮੰਮੀ ਜੀ ਨੇ ਕਿਹਾ ਮੇਰੀਆਂ ਲੱਤਾਂ ਥੱਕਦੀਆਂ ਵਾ, ਮੇਰੇ ਕੋਲ ਰਸੋਈ 'ਚ ਨਹੀਂ ਖਲੋਤਾ ਜਾਣਾ। ਤੇ ਜਦੋਂ ਤੁਸੀਂ ਆ ਗਏ ਜੀ, ਉਦੋਂ ਮੰਮੀ ਜੀ ਨੇ ਕੀ ਕਿਹਾ? ਅਹੇ ਚੰਗਾ ਚੋਖਾ ਧੀ ਲਈ ਮੈਂ ਬਣਾਉਣੀ ਆ। ਇਹਨਾਂ ਨੂੰ ਪੁੱਛੋ, ਉਦੋਂ ਨਹੀਂ ਲੱਤਾਂ ਥੱਕਦੀਆਂ ਇਹਨਾਂ ਦੀਆਂ? ਫਿਰ ਇਹਨਾਂ ਨੇ ਬਾਜ਼ਾਰ ਜਾਣ ਤੋਂ ਮੈਨੂੰ ਸਾਫ਼ ਨਾ ਕੀਤੀ ਵੀ ਮੈਂ ਬਾਜ਼ਾਰੋਂ ਚੀਜ਼ ਨਹੀਂ ਲਿਆ ਸਕਦੀ। ਹੁਣ ਤੁਹਾਡੇ ਨਾਲ ਬਾਜ਼ਾਰ ਜਾਣ ਲੱਗੇ ਸੀ ਨਾ, ਫੋਨ ਆ ਗਿਆ ਨਹੀਂ ਤੇ ਚੱਲੀਆਂ ਸੀ ਨਾ ਤੁਸੀਂ। ਹੁਣ ਨਹੀਂ ਉੱਥੇ ਹਾਰਨ ਵੱਜਦੇ, ਹੁਣ ਨਹੀਂ ਗੱਡੀਆਂ ਦਾ ਧੂੰਆਂ ਪੈਂਦਾ, ਹੁਣ ਲੱਤਾਂ ਨਹੀਂ ਥੱਕਦੀਆਂ।
ਹੋ ਗਿਆ? ਬੋਲ ਲਿਆ? ਦੱਸਤਾ ਨੂੰ ਸਾਰੀਆਂ ਗੱਲਾਂ? ਇਹ ਨੂੰਹ ਰਾਣੀਏ, ਇਹ ਸਾਰੇ ਤੇਰੇ ਫਰਜ਼ ਆ, ਇਹ ਸਾਰੇ ਕੰਮ ਤੂੰ ਕਰਨੇ ਆ, ਨਾ ਕਿ ਮੈਂ ਕਰਨੇ ਆ। ਸੱਸਾਂ ਦਾ ਕੰਮ ਨਹੀਂ ਕਰਨਾ। ਇਹ ਜਦੋਂ ਨੂੰਹਾਂ ਘਰ ਆ ਜਾਂਦੀਆਂ ਨਾ, ਇਹ ਉਹਨਾਂ ਦੇ ਫਰਜ਼ ਹੋਣੇ ਆ। ਰੋਟੀ ਪਾਣੀ ਬਣਾਉਣਾ, ਬਾਹਰ ਅੰਦਰ ਦੇ ਕੰਮ ਕਰਨੇ, ਸਾਰੇ ਤੂੰ ਕਰਨੇ, ਨਾ ਕਿ ਮੈਂ ਕਰਨੇ। ਮੈਂ ਤਾਂ ਬਸ ਇਸ ਤਰ੍ਹਾਂ ਬਹਿਣਾ ਹੀ।
ਅੱਛਾ ਮੰਮੀ, ਨੋਹਾਂ ਤੁਸੀਂ ਇਸ ਕਰਕੇ ਵਿਆਹ ਕੇ ਲਿਆਉਂਦੇ ਜੇ ਕਿ ਸਾਨੂੰ ਫ੍ਰੀ ਕਰ ਦੇਣ ਘਰ ਗ੍ਰਹਿਸਤੀ ਤੋਂ ਤੇ ਬਾਹਰ ਦੇ ਕੰਮਾਂ ਤੋਂ ਵੀ। ਨੋਹਾਂ ਕਾਹਦੀਆਂ ਤੁਸੀਂ ਵਿਆਹ ਕੇ ਲਿਆਉਂਦੇ ਜੇ? ਤੁਸੀਂ ਤੇ ਇੱਕ ਹਿਸਾਬ ਦਾ ਉਹਨਾਂ ਤੇ ਇੰਨੀ ਜ਼ਿੰਮੇਵਾਰੀ ਕੰਮ ਦੀ ਸੁੱਟ ਦਿੰਦੇ ਜੇ ਕਿ ਉਹ ਵਿਚਾਰੀਆਂ ਉਹਨਾਂ ਨੇ ਆਪਣੇ ਚਾਅ ਰੀਝਾਂ ਕਦੋਂ ਪੂਰੇ ਕਰਨੇ ਹੁੰਦੇ ਆ। ਉਹਨਾਂ ਤੇ ਆਉਂਦਿਆਂ ਹੀ ਇੰਨੀਆਂ ਜ਼ਿੰਮੇਵਾਰੀਆਂ ਪਾ ਦਿੰਦੇ ਜੇ ਤੁਹਾਡੇ ਵਰਗੇ ਲੋਕ ਕਿ ਉਹਨਾਂ ਨੂੰ ਨਿਭਾਉਂਦਿਆਂ ਹੀ ਉਹ ਮਰ ਜਾਂਦੀਆਂ ਨੇ ਵਿਚਾਰੀਆਂ ਸਾਰੀ ਉਮਰ। ਨਾ ਉਹ ਕਿਤੇ ਪੇਕੇ ਜਾ ਸਕਦੀਆਂ, ਨਾ ਉਹ ਕਿਤੇ ਹੋਰ ਜਾ ਸਕਦੀਆਂ, ਕਿਉਂਕਿ ਉਹਨਾਂ ਤੇ ਘਰ ਦੀ ਜ਼ਿੰਮੇਵਾਰੀ ਪੈ ਜਾਂਦੀ ਆ। ਤੇ ਆਪ ਤੁਸੀਂ ਹੋ ਜਾਂਦੀਆਂ ਜੇ ਫਾਰਗ, ਆਪ ਨੇਲ ਪੋਲਸ਼ਾਂ ਵੀ ਲੱਗ ਗਈਆਂ ਸੂਟ ਨਾਲ ਦੀਆਂ ਤੇ ਬਾਜ਼ਾਰਾਂ 'ਚ ਵੀ ਘੁੰਮਿਆ ਜਾਣਾ ਵਾ। ਤੇ ਮੈਂ ਇੱਥੇ ਸਵੇਰ ਤੋਂ ਸ਼ਾਮ ਤੱਕ ਬਸ ਇਹੋ ਕੰਮ 'ਚ, ਬਾਹਰ ਦਾ ਵੀ ਕਰਾਂ ਤੇ ਮੈਂ ਘਰ ਦਾ ਵੀ ਕਰਾਂ। ਤਾਂ ਕਰਕੇ ਵਿਆਹ ਕੇ ਲਿਆਇਓ ਮੈਨੂੰ? ਤੇ ਆਪਣੀ ਧੀ ਨੂੰ ਨਾਲੇ ਤੁਸੀਂ ਕਹਿਣ ਡੇ ਜੇ ਕਿ ਉਹਨੂੰ ਕੰਮ ਲਾਇਆ ਕਰ। ਉਹਨੂੰ ਵੀ ਕਹੋ ਨਾ ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਕੰਮ ਕਰੇ ਤੇ ਨਾਲ ਬਾਹਰ ਦਾ ਕਰੇ, ਫਿਰ ਮੈਂ ਵੇਖਾਂ ਤੁਹਾਡੇ ਤੇ ਕੀ ਬੀਤਦੀ ਆ।
ਮੰਮੀ, ਇੱਥੇ ਭਾਬੀ ਬਿਲਕੁਲ ਠੀਕ ਕਹਿੰਦੇ ਪਏ ਆ। ਹਰ ਮਾਂ ਇਹ ਕਹਿੰਦੀ ਆ ਕਿ ਮੇਰੀ ਧੀ ਨੂੰ ਸਹੁਰੇ ਘਰ ਸੁੱਖ ਮਿਲੇ ਪੂਰਾ, ਪਰ ਉਹ ਵੀ ਤੇ ਕਿਸੇ ਦੀ ਧੀ ਆ ਨਾ। ਫਿਰ ਤੁਸੀਂ ਇਦਾਂ ਕਿਉਂ ਕਰਦੇ ਹੋ?
ਦੀਦੀ, ਮੇਰੀ ਪਤਾ ਕੀ ਆਦਤ ਆ? ਮੈਂ ਆਪ ਹੀ ਕੰਮ ਕਰਕੇ ਰਾਜੀ ਹਾਂ। ਮੈਂ ਜ਼ਿਆਦਾ ਕੰਮ ਇਹਨਾਂ ਤੇ ਥੋਪਦੀ ਨਹੀਂ। ਸਿਰਫ ਇੱਕ ਤੜਕਾ ਲਾਉਣ ਨੂੰ ਹੀ ਕਿਹਾ ਸੀ, ਲਾ ਦਿਓ ਤੁਸੀਂ, ਸਾਰਾ ਕੁਝ ਕੱਟਿਆ ਵੱਢਿਆ ਪਿਆ ਵਾ। ਜੇ ਨਹੀਂ ਤੇ ਫਿਰ ਬਾਜ਼ਾਰੋਂ ਜਾ ਕੇ ਆ ਚੀਜ਼ ਹੀ ਲੈ ਆਓ ਜਾਂ ਮੈਨੂੰ ਨਾਲ ਲੈ ਜਾਂਦੇ। ਕਿਸੇ ਪਾਸੇ ਵੀ ਨਹੀਂ ਆਪਾਂ ਲੱਗਣਾ। ਹੁਣ ਧੀ ਨੂੰ ਸਬਕ ਦਿੱਤੇ ਜਾਣ ਡਏ ਆ, ਉੱਥੇ ਸੱਸ ਨੂੰ ਗਾਲਾਂ ਕੱਢੀਆਂ ਜਾਣ ਡਈਆਂ ਵਾ, ਉੱਥੇ ਮੱਤ ਦਿੱਤੀ ਜਾਣ ਡਈ ਆ, ਇੱਧਰ ਮੱਤ ਕਿਹਨੇ ਦੇਣੀ ਆ?
ਗੱਲ ਤਾਂ ਵਿਮਲ ਸਹੀ ਕਹਿਣ ਡਈ ਹੈ। ਧੀਆਂ ਵਾਰੀ ਤੇ ਸਾਰੀਆਂ ਮੱਤਾਂ ਆ ਜਾਂਦੀਆਂ, ਤੇ ਜਦੋਂ ਨੂੰਹ ਵਾਰੀ, ਉਦੋਂ ਮੱਤ ਅੱਗੇ ਪੜਦਾ ਪੈ ਜਾਂਦਾ। ਵਾਕਈ ਜਿਹੜੀ ਮੱਤ ਮੈਂ ਉਹਨੂੰ ਦੇਣ ਡਈ ਆ, ਉਹ ਮੈਂ ਮੱਤ ਆਪਣੇ ਤੇ ਵੀ ਤੇ ਲੈ ਸਕਦੀ ਆ ਨਾ। ਤੇਰੇ ਸਿਰ ਤੇ ਵੀ ਤਾਂ ਮੈਂ ਸਾਰਾ ਕੰਮ ਸੁੱਟਿਆ ਨਾ। ਅੱਜ ਜਦੋਂ ਮੇਰੀ ਧੀ ਦੇ ਸਹੁਰਿਓਂ ਫੋਨ ਆ ਗਿਆ ਕਿ ਤੇਰੇ ਬਿਨਾਂ ਘਰ ਮਿੰਟ ਨਹੀਂ ਚੱਲਣ ਡਿਆ, ਤੇ ਮੈਂ ਉਹਨੂੰ ਇਹ ਮੱਤ ਦੇਣ ਡਈ ਆ ਕਿ ਨਹੀਂ, ਤੇਰੀ ਸੱਸ ਹੀ ਸਾਰਾ ਘਰ ਦਾ ਕੰਮ ਕਰੇ, ਤੇਰੀ ਸੱਸ ਤੇ ਲਿਸ਼ਕ ਪੁਸ਼ਕ ਕੇ ਬੈਠੀ ਰਹਿੰਦੀ ਹੈ, ਤੇ ਮੈਂ ਇੱਥੇ ਕੀ ਕਰਦੀ ਆ? ਮੈਂ ਵੀ ਇਸ ਤਰ੍ਹਾਂ ਹੀ ਕਰਦੀ ਆ।
ਮੰਮੀ, 8 ਮਹੀਨੇ ਹੋ ਗਏ ਮੈਂ ਪੇਕੇ ਨਹੀਂ ਗਈ, ਕਿਉਂਕਿ ਮੇਰੇ ਤੇ ਘਰ ਦੀ ਸਾਰੀ ਜ਼ਿੰਮੇਵਾਰੀ ਪਈ ਹੋਈ ਆ। ਮੈਨੂੰ ਪਤਾ ਕਿ ਮੈਂ ਕੰਮ ਕਰਨੇ, ਮੈਂ ਨਹੀਂ ਜਾ ਸਕਦੀ। ਜੇ ਮੈਂ ਜਾਨੀ ਤੇ ਮੈਂ 1 ਘੰਟੇ ਲਈ ਕੰਮ ਸਾਰੇ ਕਰਕੇ ਜਾਨੀ ਤੇ ਆਣ ਕੇ ਫੇਰ ਸਭ ਸਾਂਭ ਲੈਂਦੀ ਹਾਂ। ਮੈਨੂੰ ਇੰਨੀ ਆਸ ਨਹੀਂ ਹੈਗੀ ਕਿ ਮੈਂ ਰਾਤ ਰਹਿ ਜਾਊਂਗੀ ਤੇ ਮਗਰੋਂ ਘਰ ਦਾ ਸਰ ਜੂਗਾ, ਮੰਮੀ ਸਾਂਭ ਲੈਣਗੇ।
ਤੂੰ ਨਾ ਜਾ ਪੇਕੇ ਆਪਣੇ, ਮੈਂ ਆਪੇ ਘਰ ਸਾਂਭ ਲਵਾਂਗੀ। ਮੈਂ ਅੱਗੇ ਵੀ ਤੇ ਘਰ ਸਾਂਭਦੀ ਸੀ ਨਾ ਆਪਣਾ, ਤੇ ਮੈਂ ਹੁਣ ਵੀ ਸਾਂਭ ਲਾਂਗੀ।
ਮੰਮੀ, ਉਹੀ ਤੇ ਮੈਂ ਕਹਿਣ ਡਈ ਆ ਕਿ ਅੱਗੇ ਵੀ ਤੁਸੀਂ ਘਰ ਚਲਾਉਂਦੇ ਸੀ ਨਾ, ਜੇ ਹੁਣ ਤੁਹਾਨੂੰ ਮਾੜਾ ਮੋਟਾ ਕਦੀ ਕਿਤੇ ਕਰਨਾ ਪੈ ਜਾਂਦਾ ਵਾ ਤੇ ਤੁਸੀਂ ਕਰ ਲਿਆ ਕਰੋ, ਕੀ ਹੋ ਜਾਊਗਾ? ਅਗਰ ਤੁਸੀਂ ਠੀਕ ਨਹੀਂ ਹੋਗੇ ਨਾ ਤੇ ਮੈਂ ਤੁਹਾਨੂੰ ਕਦੀ ਨਹੀਂ ਕਹੂੰਗੀ।
ਬਸ ਕਰ ਹੁਣ, ਕੋਈ ਗੱਲ ਨਹੀਂ, ਆਪਾਂ ਰਲ ਮਿਲ ਕੇ ਕੰਮ ਕਰਿਆ ਕਰਾਂਗੇ। ਵਿਮਲ, ਤੂੰ ਵੀ ਜਾ ਬੇਟਾ ਆਪਣੇ ਘਰ, ਆਪਣੀ ਸੱਸ ਨੂੰ ਵੇਖ ਜਾ ਕੇ।
ਨਹੀਂ ਨਹੀਂ ਦੀਦੀ, ਤੁਸੀਂ ਬਿਲਕੁਲ ਨਹੀਂ ਜਾਣਾ ਅੱਜ। ਮੈਂ ਮਾਸੀ ਜੀ ਨੂੰ ਫੋਨ ਕਰਦੀ ਆ ਕਿ ਅੱਜ ਦਾ ਸਾਰ ਲਓ ਤੁਸੀਂ, ਕੱਲ ਆਉਣਗੇ ਦੀਦੀ।
ਚੱਲ ਠੀਕ ਹੈ।